ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਫਰੀਦਕੋਟ ਵੱਲੋਂ ਮੈਂ ਡਾਕਟਰ ਕਰਨਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਸਾਰੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਵੱਲੋਂ ਇਹ ਸੁਨੇਹਾ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਆ ਕਿ ਪਰਾਲੀ ਨੂੰ ਅੱਗ ਲਾਉਣ ਦਾ ਸਿਲਸਿਲਾ ਬਿਲਕੁਲ ਬੰਦ ਹੈਗਾ। ਇਸ ਕਰਕੇ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਕਿਉਂਕਿ ਹੁਣ ਸਾਡੇ ਜਿੰਨੇ ਵੀ ਅਫਸਰ ਨੇ, ਪੁਲਿਸ ਪਾਰਟੀਆਂ ਨੇ, ਉਹ ਸਾਰੀਆਂ ਫੀਲਡ ਦੇ ਵਿੱਚ ਪੂਰੀਆਂ ਐਕਟਿਵ ਨੇ। ਤੇ ਅਸੀਂ ਮਤਲਬ ਪਿਛਲੇ 10 ਦਿਨਾਂ ਦੇ ਵਿੱਚ 181 ਚਲਾਨ ਕੱਟੇ ਨੇ ਤੇ 4.5 ਲੱਖ ਰੁਪਈਏ ਦੇ ਜਿਹੜਾ ਜੁਰਮਾਨਾ ਕਿਸਾਨਾਂ ਨੂੰ ਹੋ ਚੁੱਕਾ, 31 ਆ ਜਿਹੜੇ ਪਰਚੇ ਜਾਂ FIR ਹੋ ਚੁੱਕੇ ਨੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਕਿਸਾਨ ਭਰਾ ਦੇ ਖਿਲਾਫ ਕੋਈ ਸਖਤ ਕਾਰਵਾਈ ਹੋਵੇ। ਤੁਸੀਂ, ਕਿਉਂਕਿ ਸਾਡਾ ਖੇਤੀਬਾੜੀ ਮਹਿਕਮਾ ਤੁਹਾਨੂੰ ਹਰ ਕਿਸਮ ਦੀ ਮਸ਼ੀਨਰੀ ਦੇਣ ਲਈ ਜਾਂ ਉਪਲਬਧ ਕਰਾਉਣ ਲਈ ਤਿਆਰ ਬੈਠਾ ਹੈਗਾ। ਜੇਕਰ ਤੁਸੀਂ ਕੰਬਾਈਨ ਅਜੇ ਕੰਬਾਈਨ ਨਾਲ ਵਾਢੀ ਕਰਨੀ ਆ ਤੇ ਤੁਸੀਂ ਉਸ ਤੋਂ ਬਾਅਦ ਉਹਦੀਆਂ ਗੱਠਾਂ ਬਣਾ ਲੈਣੀਆਂ। ਜੇਕਰ ਤੁਸੀਂ ਗੱਠਾਂ ਨਹੀਂ ਬਣਾਉਣੀਆਂ ਤੇ ਫਿਰ ਪਰਾਲੀ ਨੂੰ ਜ਼ਮੀਨ ਦੇ ਵਿੱਚ ਰੱਖ ਕੇ ਹੀ ਅਸੀਂ ਸੁਪਰ ਸੀਡਰ ਦੇ ਨਾਲ ਬਿਜਾਈ ਕਰਾ ਸਕਦੇ ਹਾਂ। ਇਹ ਜਿੰਨੀਆਂ ਵੀ ਮਸ਼ੀਨ ਲਿਸਟਾਂ ਹੈਗੀਆਂ, ਕਿੱਥੋਂ ਮਸ਼ੀਨਰੀ ਲੈਣੀ ਆ, ਕਿਹੜੇ ਫਾਰਮਰ ਤੋਂ, ਉਹਦਾ ਮੋਬਾਈਲ ਨੰਬਰ ਕੀ ਆ, ਉਹ ਤੁਹਾਡੀਆਂ ਜਿੰਨੀਆਂ ਵੀ ਸਹਿਕਾਰੀ ਸਭਾਵਾਂ ਨੇ ਉਹ 'ਚ ਲਿਸਟਾਂ ਲੱਗ ਚੁੱਕੀਆਂ ਨੇ ਕਿ ਉੱਥੋਂ ਤੁਸੀਂ ਪਤਾ ਕਰ ਸਕਦੇ ਹੋ। ਤਕਰੀਬਨ ਸਾਡੀ 50% ਬਿਜਾਈ ਹੋ ਚੁੱਕੀ ਆ ਤੇ ਤਕਰੀਬਨ ਜਿਹੜਾ 10 ਕੁ ਪਰਸੈਂਟ ਕਟਾਈ ਹੈ ਜਿਹੜੀ ਇਹ ਬਾਕੀ ਰਹਿੰਦੀ ਆ। ਇਸ ਕਰਕੇ ਕਿਸਾਨ ਭਰਾਵਾਂ ਨੂੰ DC ਸਾਹਿਬ ਦਾ ਸੁਨੇਹਾ ਹੈਗਾ, ਤੁਹਾਨੂੰ ਮੈਸੇਜ ਹੈਗਾ ਕਿ ਤੁਸੀਂ ਅੱਗ ਪਰਾਲੀ ਨੂੰ ਨਾ ਲਾਓ ਤੇ ਤੁਹਾਡੇ ਤੇ ਸਖਤ ਕਾਰਵਾਈ ਨਾ ਹੋਵੇ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।